ਇਹ ਇੱਕ ਵਾਰੀ ਪਿੱਛੇ ਹਟੇ ਆ, ਪਰ ਇਹਨਾਂ ਨੇ ਆਪਣਾ ਜਿਹੜਾ ਇਰਾਦਾ, ਜਿਹੜਾ ਮਕਸਦ ਹੈ ਇਹਨਾਂ ਦਾ, ਉਹ ਤੋਂ ਪਿੱਛੇ ਨਹੀਂ ਹਟੇ। ਇਸ ਕਰਕੇ ਤਕੜੇ ਰਹੋ। ਚਾਣਕਿਆ ਨੀਤੀ ਦੀ ਮੈਂ ਤੁਹਾਨੂੰ ਗੱਲ ਵੀ ਸੁਣਾ ਦਿੰਦਾ, ਜਿਹੜੀ ਦੇ ਇਹ ਮਾਹਰ ਨੇ, ਜਿਹੜੇ ਇਹਨਾਂ ਦੇ ਰਹੇ ਨੇ। ਕਹਿੰਦੇ ਚਾਣਕਿਆ ਆਪਣੇ ਚੇਲਿਆਂ ਨਾਲ ਕਦੇ ਜਾ ਰਿਹਾ ਸੀਗਾ ਜੰਗਲ ਵੇਲੇ ਦੇ ਵਿੱਚ ਦੀ, ਤੇ ਉਹਦੀ ਕੰਬਲੀ ਝਾੜੀ 'ਚ ਫਸ ਗਈ। ਤੇ ਚਾਣਕਿਆ ਨੇ ਆਪਣੇ ਚੇਲਿਆਂ ਨੂੰ ਕਿਹਾ ਵੀ ਇਹ ਝਾੜੀ ਨੂੰ ਪਾਣੀ ਪਾ ਦਿਓ। ਉਹਨਾਂ ਨੇ ਪਾਣੀ ਪਾਤਾ ਤੇ ਉਹਨੇ ਆਪਣੀ ਕੰਬਲੀ ਉੱਥੇ ਛੱਡੀ ਤੇ ਗਾਂਹ ਤੁਰ ਗਿਆ। ਚੇਲੇ ਬੜੇ ਹੈਰਾਨ, ਚੇਲਿਆਂ ਨੇ ਸਵਾਲ ਪੁੱਛਿਆ ਵੀ ਗੁਰੂ ਜੀ, ਤੁਸੀਂ ਤਾਂ ਕੋਈ ਦੁਸ਼ਮਣ ਜਦੋਂ ਤੁਹਾਡੇ ਰਾਹ ਦਾ ਰੋੜਾ ਬਣਿਆ ਕੋਈ ਬਖਸ਼ਿਆ ਨਹੀਂ, ਤੇ ਅੱਜ ਤੁਸੀਂ ਪਹਿਲੀ ਵਾਰੀ ਦੇਖਿਆ ਵੀ ਜਿਹੜੇ ਤੁਹਾਡੇ ਕੰਡੇ ਪੈਰਾਂ 'ਚ ਚੁਭੇ ਆ ਉਹਨੂੰ ਤੁਸੀਂ ਪਾਣੀ ਪਾ ਰਹੇ ਹੋ। ਚਾਣਕਿਆ ਕੁਛ ਨਹੀਂ ਬੋਲਿਆ, ਅੱਗੇ ਲੰਘ ਗਿਆ। ਆਥਣੇ ਮੁੜਿਆ, ਆਥਣੇ ਮੁੜਦੇ ਨੂੰ ਕੰਬਲੀ ਜਿਹੜੀ ਫਸੀ ਵੀ ਸੀਗੀ, ਮਾਰਿਆ ਹਜੋਕਾ ਤੇ ਜੜ ਚੋਂ ਝਾੜੀ ਪੱਟਤੀ। ਫਿਰ ਚੇਲੇ ਵੀ ਸਮਝ ਗਏ। ਸੋ ਇਹ ਉਹ ਨਸਲ ਆ। ਸੋ ਇਸ ਕਰਕੇ ਚੁਕੰਨੇ ਰਹੋ, ਜਾਗਦੇ ਰਹੋ। ਫਿਲਹਾਲ ਇਹ ਸਾਨੂੰ ਬਿਲਕੁਲ ਇਹ ਤੇ ਖੁਸ਼ ਹੋਣ ਦੀ ਲੋੜ ਹੈ ਕਿ ਇਹ ਬਹੁਤ ਵੱਡੀ ਜਿੱਤ ਆ। ਦੂਜੀ ਗੱਲ, ਜਿਹੜਾ ਇਹ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕੀਤਾ ਸੀ ਚੰਡੀਗੜ੍ਹ ਵਾਲਾ, ਜਿਹੜਾ ਦੋ ਸੌ ਚਾਲੀ ਦੇ ਅਧੀਨ ਚੰਡੀਗੜ੍ਹ ਨੂੰ ਲਿਆ ਕੇ ਰਾਸ਼ਟਰਪਤੀ ਦਾ ਸਿੱਧਾ ਉਹਦੇ ਅਧੀਨ ਕਰਨ ਲੱਗੇ ਸੀਗੇ। ਸੋ ਉਹਦੇ ਲਈ ਵੀ ਆਪਾਂ ਇਹ ਗੱਲ ਇੱਕ ਵਾਰੀ ਉਹਨਾਂ ਨੇ ਰੋਕ ਲਿਆ ਵੀ ਆਹ ਜਿਹੜਾ ਸੈਸ਼ਨ ਚੱਲ ਰਿਹਾ ਇਹਦੇ ਵਿੱਚ ਅਸੀਂ ਨਹੀਂ ਉਹ ਲੈ ਕੇ ਆਵਾਂਗੇ ਬਿੱਲ, ਜਿਹੜਾ ਸੰਵਿਧਾਨਕ ਸੋਧ ਬਿੱਲ ਆ ਜਿਹੜਾ। ਪਰ ਇਹ ਖਿਆਲ ਰੱਖਿਓ, ਇਹ ਪਿੱਛੇ ਹਟੇ ਨੇ ਇਹ, ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਵੀ ਇਹਨਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹ ਛੱਡ ਹੀ ਦਿੱਤਾ ਖਿਆਲ, ਇਹ ਦੁਬਾਰੇ ਫੇਰ ਆਉਣਗੇ, ਹੋ ਸਕਦਾ ਅਗਲੇ ਸੈਸ਼ਨ 'ਚ ਲਿਆ ਆਉਣ। ਵੈਸੇ ਵੀ ਤਾਂ ਚੰਡੀਗੜ੍ਹ ਦਾ ਪੰਜਾਬ 'ਚ ਰਹਿ ਕੀ ਗਿਆ? ਜੇ ਅੱਜ ਵੀ ਦੇਖੀਏ ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਕਿੰਨਾ ਕੁ ਬੋਲਬਾਲਾ ਕਿਤੇ? ਬਾਰਾਂ ਤੇਰਾਂ ਪਰਸੈਂਟ ਪੰਜਾਬੀ ਰਹਿ ਗਏ। ਪੰਜਾਬੀ ਬੋਲੀ ਦਫ਼ਤਰਾਂ ਚੋਂ, ਬੋਰਡਾਂ ਚੋਂ, ਸਾਰੇ ਕਾਹੇ ਤੋਂ ਗਾਇਬ ਕਰਤੀ। ਡੈਮੋਗ੍ਰਾਫੀ ਚੰਡੀਗੜ੍ਹ ਦੀ ਬਦਲ ਦਿੱਤੀ ਇਹਨਾਂ ਨੇ। ਤੋ ਇਸ ਕਰਕੇ ਨਾ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਬੰਗਾਲ ਦੇ, ਬਿਹਾਰ ਦੀਆਂ ਵੋਟਾਂ ਹੋਈਆਂ ਨੇ, ਉਹਨਾਂ ਵੋਟਾਂ ਦੇ ਵਿੱਚ ਇਹਨਾਂ ਦੇ ਜਿਹੜੇ ਰਾਜ ਸਭਾ ਦੇ ਮੈਂਬਰ ਹੋਰ ਆਉਣੇ ਆ, ਲੋਕ ਸਭਾ 'ਚ ਹੈਗੇ ਆ, ਰਾਜ ਸਭਾ 'ਚ ਦੋਨਾਂ ਦੀ ਗਿਣਤੀ ਪੂਰੀ ਹੋ ਗਈ, ਹੋ ਸਕਦਾ ਅਗਲੇ ਸੈਸ਼ਨ ਦੇ ਵਿੱਚ ਚੰਡੀਗੜ੍ਹ ਵਾਲਾ ਵੀ ਲੈ ਆਉਣ। ਤੇ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ, ਇਹ ਗੱਲ ਖਿਆਲ ਰੱਖਿਓ, ਅੱਜ ਮੇਰੀ ਗੱਲ ਲਿਖ ਲਿਓ। ਇਹਨਾਂ ਨੇ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇਣਾ ਹੈ।
ਤੇ ਉਹ ਜਦੋਂ ਵੱਖਰੀ ਸਟੇਟ ਚੰਡੀਗੜ੍ਹ ਨੂੰ ਬਣਾਉਣੀ ਹੈ, ਇੱਕ ਸੂਬਾ ਬਣਾਉਣਾ ਹੈ ਪੂਰਨ ਤੌਰ ਦੇ ਉੱਤੇ ਦਿੱਲੀ ਦੀ ਤਰ੍ਹਾਂ, ਉਹ ਇਕੱਲਾ ਚੰਡੀਗੜ੍ਹ ਨਹੀਂ, ਉਹਦੇ ਨਾਲ ਫਿਰ ਪੰਜਾਬ ਦੇ ਇਲਾਕਿਆਂ ਨੂੰ, ਪੰਜਾਬ ਦੇ ਆਲੇ ਦੁਆਲੇ ਨੂੰ, ਮੋਹਾਲੀ, ਜੀਰਕਪੁਰ, ਖਰੜ ਵਾਲੇ ਪਾਸਿਓਂ ਵੱਢ ਕੇ, ਰੋਪੜ ਵਾਲੇ ਪਾਸਿਓਂ ਵੱਢ ਕੇ ਨਾਲ ਹਿੱਸਾ ਪੰਜਾਬ ਦਾ ਚੰਡੀਗੜ੍ਹ ਨਾਲ ਜੋੜ ਕੇ ਉਹਨੂੰ ਇੱਕ ਵੱਖਰੀ ਸਟੇਟ ਬਣਾ ਦੇਣਾ। ਇਹ ਕਰਨਗੇ, ਪਰ ਇਹ ਜ਼ਿੰਮੇਵਾਰ ਕੌਣ? ਹੁਣ ਯੂਨੀਵਰਸਿਟੀ ਦੀ ਗੱਲ ਵੀ ਕੀਤੀ ਮੈਂ, ਉੱਥੇ ਉਹਦੇ ਬੋਲਿਆ ਵੀ, ਜਦੋਂ ਯੂਨੀਵਰਸਿਟੀ ਵਿੱਚ ਇਕੱਠ ਸੀਗਾ ਦਸ ਤਰੀਕ ਨੂੰ, ਤਕਲੀਫ ਹੋਈ ਉੱਥੇ ਬਾਦਲਾਂ ਨੂੰ, ਕਾਂਗਰਸੀਆਂ ਨੂੰ, ਵੋਕਰ ਵਾਲਿਆਂ ਤੋਂ ਹੋਣੀ ਹੋਣੀ, ਬੀਜੇਪੀ ਵਾਲਿਆਂ ਨੂੰ ਵੀ ਹੋਣੀ ਹੋਣੀ। ਉਹਦੇ ਜ਼ਿੰਮੇਵਾਰ ਕੌਣ ਨੇ, ਇਹਨਾਂ ਹਾਲਾਤਾਂ ਨੂੰ ਕੌਣ ਆ? ਉੱਥੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਵੀ ਦੋ ਹਜ਼ਾਰ ਅੱਠ ਦੇ ਵਿੱਚ ਬਾਦਲ ਸਰਕਾਰ ਵੇਲੇ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਲਈ ਚਿੱਠੀ ਲਿਖੀ ਗਈ ਆ। ਇਹਨਾਂ ਦੀਆਂ ਕਰਤੂਤਾਂ ਨੇ। ਚੰਡੀਗੜ੍ਹ, ਆਪਾਂ ਕਹਿੰਦੇ ਚੰਡੀਗੜ੍ਹ ਤੋਂ ਹਮੇਸ਼ਾ ਲੜਾਈ ਲੜੀਆਂ, ਖਿੜਿਆ ਫੁੱਲ ਗੁਲਾਬ ਦਾ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਤਾਂ ਚੰਡੀਗੜ੍ਹ ਤੋਂ ਦਾਅਵਾ ਕਿਵੇਂ ਛੱਡਿਆ? ਪਵਨ ਬਾਂਸਲ ਵਰਗੇ ਇਹਨਾਂ ਦੇ ਲੀਡਰ ਰਹੇ ਨੇ ਕਾਂਗਰਸ ਦੇ, ਤਿਵਾੜੀ ਵਰਗੇ ਲੀਡਰ ਰਹੇ ਨੇ ਕਾਂਗਰਸ ਦੇ, ਇਹ ਵਕਾਲਤ ਕਰਦੇ ਰਹੇ ਆ ਵੀ ਚੰਡੀਗੜ੍ਹ ਨੂੰ ਸਟੇਟ ਨੂੰ ਵੱਖਰੀ ਸਟੇਟ ਬਣਾਉਣਾ ਚਾਹੀਦਾ। ਇਹ ਤਾਂ ਕਾਂਗਰਸ ਦੇ ਲੀਡਰ ਹੈ। ਕੀ ਕਾਂਗਰਸੀ ਇਹ ਤੇ ਜਵਾਬ ਦੇਣਗੇ? ਤੁਹਾਡੇ ਯਾਦ ਹੋਣਾ ਇੱਕ ਵਾਰੀ ਸਰਕਾਰ ਸੀ ਬਾਦਲ ਦੀ ਤੇ ਸੁਖਬੀਰ ਬਾਦਲ ਦਾ ਬਿਆਨ ਆਇਆ ਸੀ ਵੀ ਅਸੀਂ ਨਵਾਂ ਚੰਡੀਗੜ੍ਹ ਬਣਾ ਰਹੇ ਹਾਂ। ਜਿਹੜੇ ਚੰਡੀਗੜ੍ਹ ਉਹ ਦਾਅਵਾ ਛੱਡ ਰਹੇ ਆ ਹੌਲੀ ਹੌਲੀ। ਤੁਸੀਂ ਇੱਕ ਹੋਰ ਗੱਲ ਦੇਖੋ, ਜਿੰਨੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਸੀਗੇ ਪੰਜਾਬ ਸਰਕਾਰ ਦੇ ਸਰਕਾਰੀ ਦਫ਼ਤਰ, ਹੌਲੀ ਹੌਲੀ ਕਾਂਗਰਸ ਸਰਕਾਰ ਵੇਲੇ, ਬਾਦਲ ਸਰਕਾਰ ਵੇਲੇ ਤੇ ਹੁਣ ਵਾਕਰ ਵਾਲਿਆਂ ਵੇਲੇ, ਉਹ ਹੌਲੀ ਹੌਲੀ ਜਿਹੜੇ ਦਫ਼ਤਰ ਸੀ ਸਰਕਾਰੀ ਉਹ ਸਾਰੇ ਮੋਹਾਲੀ ਲਿਆਂਦੇ, ਥੋੜੇ ਮੋਟੇ ਦਫ਼ਤਰ ਚੰਡੀਗੜ੍ਹ ਰਹਿ ਗਏ। ਇਹ ਜਾਣਬੁੱਝ ਕੇ ਸੈਂਟਰ ਨਾਲ ਮਿਲ ਕੇ ਇਹ ਦਾਅਵਾ ਛੱਡਿਆ ਇਹਨਾਂ ਨੇ, ਕਮਜ਼ੋਰ ਕੀਤਾ ਦਾਅਵਾ ਸਾਡੇ ਲੀਡਰਾਂ ਨੇ ਚੰਡੀਗੜ੍ਹ ਦੇ ਉੱਤੇ। ਸੋ ਇਸ ਕਰਕੇ ਅੱਜ ਸਮਝਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ। ਮੈਂ ਅਪੀਲ ਕਰਦਾ ਕਿ ਜਿਹੜੇ ਫੈਡਰਲ ਢਾਂਚੇ ਦੀ ਗੱਲ ਹੋ ਰਹੀ ਹੈ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਡੈਮੋਗ੍ਰਾਫੀ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਲੋਕੋ ਸਮਝੋ। ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ ਆ, ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਇੱਕ ਦਰਿੰਦੇ ਵੱਲੋਂ ਦਰਿੰਦਗੀ ਦੇ ਨਾਲ ਉਸ ਬੱਚੀ ਦਾ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ ਗਿਆ। ਅਸੀਂ ਕਹਿੰਦੇ, ਅਸੀਂ ਕਿ ਕੋਈ ਬੰਦਾ ਕਹਿੰਦਾ ਜਿਹਦੇ ਅੰਦਰ ਦਿਲ ਹੈ ਕਿ ਉਹੋ ਜਿਹੇ ਬੰਦੇ ਨੂੰ ਨਾਲ ਦੀ ਨਾਲ ਗੋਲੀ ਮਾਰ ਦੇਣੀ ਚਾਹੀਦੀ ਆ, ਜਿਉਂਦੇ ਨੂੰ ਅੱਗ ਸਾੜ ਦੇਣਾ ਚਾਹੀਦਾ, ਕੋਈ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਪਰ ਉਹਦੇ ਉੱਤੇ ਬੜੀਆਂ ਹੁਣ ਇਹ ਕਈ ਬੰਦੇ ਜਿਹੜੇ ਅਖੌਤੀ ਬੈਠੇ ਆ, ਉਹਦੇ ਤੇ ਵੀ ਇਹ ਕਿੰਤੂ ਪਰੰਤੂ ਕਰ ਰਹੇ।